ਅੱਜ ਜਿਹੜਾ ਮੈਂ ਲਾਈਵ ਕੀਤਾ ਹੈ ਉਹ ਪ੍ਰਸ਼ਤ ਏਟੀਪੀ ਦੇ ਖਿਲਾਫ ਪ੍ਰਸ਼ਤ ਲੋਕਲ ਦੇ ਇੱਕ ਕੈਬਨਿਨ ਮਨਿਸਟਰ ਦੇ ਖਿਲਾਫ ਉਸਦੇ ਪਰਿਵਾਰ ਦਾ ਜਿਹੜਾ ਇਹ ਹਾਲਾਤ ਬਣੇ ਜਲੰਧਰ ਵੈਸਟ ਦੇ ਵਿੱਚ ਜਲੰਧਰ ਕਾਰਪੋਰੇਸ਼ਨ ਦੇ ਬਾਹਰ ਖੜੇ ਹੋ ਕੇ ਮੈਂ ਬੋਲ ਰਿਹਾ ਹਾਂ ਉਸਦੇ ਗੇਟ ਦੇ ਦੇ ਬਾਹਰ ਇਹੀ ਉਹ ਕਾਰਪੋਰੇਸ਼ਨ ਹੈ ਜਿਹੜਾ ਏਟੀਪੀ ਨੇ ਮੈਂ ਸੁਣਿਆ ਸੀ ਟਵੀਟੋ ਟਵੀਟ ਵੀ ਬਿਆਨੀ ਬਿਆਨੀ ਕਿ ਲੋਕ ਬਿਆਨ ਬਿਆਨ ਦਿੰਦੇ ਆ ਟਵੀਟੋ ਟਵੀਟ ਹੁੰਦੇ ਆ ਰਾਜਨੀਤੀ ਮੰਚਾਂ ਤੋਂ ਬੋਲਦੇ ਆ ਪਰ ਇੱਕ ਜਿਹੜਾ ਕ੍ਰਪਸ਼ਨ ਦਾ ਜਿਹੜਾ ਬਹੁਤ ਵੱਡਾ ਮਸਲਾ ਜਲੰਧਰ ਵੈਸਟ ਦੇ ਵਿੱਚ ਆ ਇਹੋ ਤੇ ਨਕਲੀ ਨੋਟਿਸ ਲੋਕਾਂ ਨੂੰ ਲਗਾਏ ਘਰਾਂ ਦੇ ਉੱਤੇ ਕੋਠੀਆਂ ਤੇ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਨਕਰੀ ਨੋਟਿਸ ਜਿਹੜਾ ਕਾਰਪੋਰੇਸ਼ਨ ਤੋਂ ਉਹ ਪ੍ਰੂਵਡ ਨੋਟਿਸ ਨਹੀਂ ਹੈ ਜਿਹਨੂੰ ਨੰਬਰ ਨਹੀਂ ਲੱਗਿਆ ਹੋਇਆ ਕਾਰਪੋਰੇਸ਼ਨ ਦੇ ਕਿਸੇ ਵੀ ਐਮਟੀਪੀ ਦੇ ਸਾਈਨ ਨਹੀਂ ਹੈ ਕਿਸੇ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਸਾਈਨ ਨਹੀਂ ਹੈ ਉਹਨਾਂ ਸਾਰਿਆਂ ਦੀ ਕਾਪੀ ਮੇਰੇ ਕੋਲ ਹੈ ਉਹ ਮੈਂ ਆਉਣ ਵਾਲੇ ਦਿਨਾਂ ਵਿੱਚ ਬਿਜ਼ਨਸ ਨੂੰ ਦਵਾਵਾਂਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਦਵਾਵਾਂਗਾ ਇਹ ਸਾਰਾ ਖੇਡ ਜਿਹੜਾ ਇਹ ਇਸ ਇਲਾਕੇ ਦੇ ਜਿਹੜਾ ਮੰਤਰੀ ਆ ਉਹ ਇਸ ਪੁੱਤਰ ਦਾ ਖੇਡਿਆ ਹੋਇਆ ਖੇਲ ਆ ਮੇਰੇ ਕੋਲ ਉਹਨਾਂ ਦੇ ਪੁੱਤਰ ਦੇ ਵੀ ਐਵੀਡੈਂਸ ਹੈ ਮੇਰੇ ਕੋਲ ਪੰਜਾਬ ਦੇ ਮੁੱਖ ਮੰਤਰੀ ਸਰਲ ਭਗਵੰਤ ਸਿੰਘ ਮਾਨ ਨੂੰ ਦੱਸਣਾ ਚਾਹਨਾ ਕਿ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਵੀ ਪ੍ਰੂਫ ਹੈ ਉਹ ਇੱਕ ਹੈ ਉਹ ਦੋ ਹੈ ਉਹ ਮੈਂ ਆਉਣ ਵਾਲੇ ਦਿਨਾਂ ਚ ਜੰਦਤ ਕਰਾਂਗਾ ਉਹਨਾਂ ਤੋਂ ਇਲਾਵਾ ਉਹਨਾਂ ਦੇ ਜਿਹੜੇ ਚੁਣੇ ਹੋਏ ਕਾਉਂਸਲਰ ਜਿਹੜੇ ਅੱਜ ਕਰੈਕਟਰਲੈਸ ਲੋਕ ਆ ਉਹ ਵੀ ਲੋਕਾਂ ਕੋਲ ਹਫਤਾ ਵਸੂਲੀ ਕਰ ਰਹੇ ਆ ਉਹਨਾਂ ਦੀ ਵੀ ਆਡੀਓ ਮੇਰੇ ਕੋਲ ਹੈ ਉਹਨਾਂ ਦੇ ਮੋਬਾਈਲ ਨੰਬਰਾਂ ਤੋਂ ਲੋਕਾਂ ਨੂੰ ਦੁਕਾਨਦਾਰਾਂ ਨੂੰ ਧਮਕਾਇਆ ਜਾ ਰਿਹਾ ਕਿ 1.5 ਲੱਖ ਮਹੀਨਾ ਦਿਓ 5 ਲੱਖ ਮਹੀਨਾ ਦਿਓ ਕਲੋਨੀਆ ਜਿਹੜੀਆਂ ਕੱਤੀਆਂ ਜਾ ਰਹੀਆਂ ਜਿਹੜੀਆਂ ਕਲੋਨੀਆਂ ਨਹੀਂ ਕੱਟੀਆਂ ਜਾ ਸਕਦੀਆਂ ਜਿਹੜਾ ਸਰਕਾਰ ਨੂੰ ਰੈਵਨਿਊ ਆਣਾ ਚਾਹੀਦਾ ਕੌਂਪਨ ਜਿਲੰਦਰ ਨੂੰ ਪੁੱਡਾ ਨੂੰ ਆਣਾ ਚਾਹੀਦਾ ਅੱਜ ਉਹ ਜਿਹੜਾ ਰੈਵਨਿਊ ਹੈ ਕਿਸੇ ਮੰਤਰੀ ਦੇ ਘਰ ਜਾ ਰਿਹਾ ਲੇਕਿਨ ਅਗਰ ਗੱਲ ਕੀਤੀ ਜਾਵੇ ਜਿਹੜੇ ਵਿਧਾਇਕ ਨੇ ਰਵਣਾ ਅਰੋੜਾ ਉਹਨਾਂ ਦੀ ਸਿਕਿਉਰਿਟੀ ਤਾਂ ਵਾਪਸ ਲਈ ਗਈ ਹੀ ਹੈਗੀ ਹੈ ਕਾਰਨ ਕੋ ਸਪੱਸ਼ਟ ਹੋ ਨਹੀਂ ਪਾਰਾ ਓਏ ਵੀ ਜਿਹੜੇ ਜਿਹੜੇ ਮੀਟ ਚਰਚਾ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ ਉਹਨਾਂ ਦੀ ਮੁਨਾਦਾਨ ਵੀ ਹੋ ਰਿਹਾ ਬੀਜੇਪੀ ਚ ਸ਼ਾਮਿਲ ਕਰਾਉਣ ਦੀ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ ਮੈਂ ਭਰਤੀ ਜਨਤਾ ਪਾਰਟੀ ਇਹਦਾ ਜਵਾਬ ਦੇਗੀ ਮੇਰੀ ਸੀਨੀਅਰ ਲੀਡਰਸ਼ਿਪ ਦੀ ਪਾਰਟੀ ਜੋ ਆ ਰਹੇ ਕਿ ਨਹੀਂ ਆ ਰਹੇ ਮੈਂ ਇੱਕ ਛੋਟਾ ਜਿਹਾ ਕਰਮਚਾਰੀ ਪਾਰਟੀ ਦਾ ਪਰ ਮੇਰੇ ਨਾਲ ਜਿਹੜਾ ਨਿੱਜੀ ਸਵਾਲ ਹੈ ਕਿ ਮੇਰੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਤਾਲੂ ਨਹੀਂ ਹੈ ਪਰ ਇਹ ਹੈ ਕਿ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ ਮੈਨੂੰ ਲੱਗਦਾ ਕਿ ਸਰਕਾਰ ਜਿਹੜੀਆਂ ਅੱਖਾਂ ਹੈ ਉਹ ਲੇਟ ਖੁੱਲੀਆਂ ਸਰ ਕਾਰਵਾਈ ਕੀ ਕੀਤੀ ਗਈ ਹੈ ਉਹਨਾਂ ਖਿਲਾਫ ਲੇਟ ਖੁੱਲੀਆਂ ਅੱਖਾਂ ਨਹੀਂ ਉਹਨਾਂ ਦੀ ਸੁਰੱਖਿਆ ਵਾਪਸ ਹੋਈ ਹੈ ਲੋਕ ਇਹਦਾ ਜਵਾਬ ਲੋਕ ਦੇਣਗੇ ਲੋਕਤੰਤਰ ਦੇ ਵਿੱਚ ਜਵਾਬ ਲੋਕ ਦੇਣਗੇ ਮੈਂ ਨਹੀਂ ਦੇ ਕਿਉਂਕਿ ਮੈਂ ਤੇ ਪਿਛਲੇ ਕਿੰਨੇ ਸਾਲਾਂ ਤੋਂ ਲਗ ਲਗ ਮੁੱਦਿਆਂ ਤੇ ਬੋਲਦਾ ਰਿਹਾ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ ਪੁਲਿਸ ਕਮਿਸ਼ਨ ਦਾ ਕਹਿਣਾ ਕਿ ਇਹਨਾਂ ਤੋਂ ਆਈ ਸੀ ਸਿਕਿਉਰਟੀ ਸੀ 10 ਸਾਲ ਅੱਛਾ ਇੱਕ ਚੀਜ਼ ਹੋਰ ਜਾਨਣਾ ਚਾਹੁੰਦਾ ਆ ਕਿ ਪ੍ਰਾਈ ਜਿਹੜੀ ਸਿਕਿਉਰਟੀ ਨਹੀਂ ਹੁੰਦੀ ਉਹਨਾਂ ਨੂੰ ਕਿੱਥਾਂ ਮਿਲਦੀ ਆ ਇਹ ਜਦੂ ਕਿਸੇ ਨੂੰ ਤੰਗਣਾ ਹੁੰਦਾ ਜਦੂ ਉਹਨਾਂ ਕੋ ਬੈਨੀਫਿਟ ਲੈਣੀ ਹੁੰਦੇ ਆ ਉਹ ਦੂਸ਼ੀਤ ਅੰਗਰਾਲ ਦੇ ਖਿਲਾਫ ਯੂਜ਼ ਕਰਦੇ ਆ ਮੇਰੇ ਘਰਾਂ ਦੇ ਵਿੱਚ ਲੋਕਾਂ ਨੂੰ ਚੱਕ ਕੇ ਵੋਟਾਂ ਬਾਣ ਦੇ ਲਈ ਬਲੈਕਮੇਲ ਕੀਤਾ ਜਾਂਦਾ ਆ। ਉਹਨੂੰ ਐਮਐਲਏ ਨੂੰ ਯੂਜ਼ ਕੀਤਾ ਜਾਂਦਾ ਆ। ਮੰਤਰੀਆਂ ਨੂੰ ਯੂਜ਼ ਕੀਤਾ ਜਾਂਦਾ ਆ। ਜਦੋਂ ਬਾਈ ਇਲੈਕਸ਼ਨ ਹੁੰਦੇ ਆ, ਉਹਦੂ ਅਸੀਂ ਇਹਨਾਂ ਲੋਕਾਂ ਨੂੰ ਯੂਜ਼ ਕਰਦੇ ਆ। ਜਦੋਂ ਇਹਨਾਂ ਲੋਕਾਂ ਕੋਲ ਕੰਮ ਨਿਕਲ ਜਾਂਦਾ ਆ, ਉਹਦੂ ਅਸੀਂ ਕਨੇ ਕਨੇ ਕੋ ਅਨਥਰਾਇਡ ਰੇੜੀਆਂ ਦੇ ਸਕੋਰਟੀਆਂ ਅਸੀਂ। ਆ ਜਲੰਧਰ ਵੈਸਟ ਦੇ ਵਿੱਚ 117 ਗਨਮੈਨ ਭੱਜੇ ਗਏ। 117 ਗਨਮੈਨਾਂ ਦੀ ਕੀ ਜ਼ਰੂਰਤ ਸੀ? ਕਿਹਦੇ ਕਿਹਦੇ ਕੋਲ? ਬਾਈ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ ਹੀ ਆ ਕਿ ਜਿਹੜਾ ਨਸ਼ਾ ਵੇਚਣ ਵਾਲਾ ਬੰਦਾ, ਜਿਹੜਾ ਕਰਪਟ ਲੋਕ ਦੋ ਦੋ ਗਨਮੈਨ ਇਹ ਜਿਹੜੇ ਗਨਮੈਨਾਂ ਦਾ ਰਿਵਾਜ ਆ ਇਹ ਆਮ ਆਦੀ ਅੱਛਾ ਸ਼ਿਤਾਜੀ ਇੱਕ ਚੀਜ਼ ਹੋਰ ਪੁੱਛਣਾ ਜਾਂਦੇ ਪ੍ਰੋਟੋਕੋਲ ਦੇ ਤਹਿਤ ਵਿਧਾਇਕ ਉਹ ਜਿਹੜੀ ਸੁਰੱਖਿਆ ਦਿੱਤੀ ਜਾਂਦੀ ਹੈ 3 ਤੋਂ 4 ਕਰਮੀਆਂ ਹੁੰਦੇ ਲੇਕਿਨ ਇਹ ਤਾਂ ਕੈਬਨਿਟ ਮੰਤਰੀ ਜਿੰਨੀ ਸੁਰੱਖਿਆ ਉਹਨਾਂ ਨੂੰ ਮਿਲੀ ਇਹ ਕਿਵੇਂ ਮਿਲੀ ਪੁਲਿਸ ਹੁਣ ਪੁਲਿਸੋ ਲੈ ਕੇ ਲੱਗ ਰਿਹਾ ਪ੍ਰੋਟੋਕਾਲ ਜਿਹੜੇ ਮੇਰੇ ਹਲਕੇ ਦੇ ਲੋਕਾਂ ਕੋਲ ਗਨਮੈਨ ਉਹਨਾਂ ਕੋ ਪ੍ਰੋਟੋਕਾਲ ਨਾਲ ਕੇ ਅੰਦਰ ਵਿਅਸਤੇ ਟੁੱੱਚੇ ਟੁੱੱਚੇ ਲੋਕਾਂ ਕੋ ਗਨਮੈਨ ਹੈ ਉਹਨਾਂ ਕੋ ਪ੍ਰੋਟੋਕਾਲ ਆ ਉਹ ਆਪਣੀ ਗਲੀ ਦੇ ਪ੍ਰਧਾਨ ਨਹੀਂ ਬਣ ਸਕਦੇ ਨਹੀਂ ਇਹ ਵਿਧਾਇਕ ਦੀ ਆਪਣੀ ਗਲੀ ਦੇ ਪ੍ਰਧਾਨ ਨਹੀਂ ਬਣ ਸਕਦੇ ਕੌਂਸਲਰ ਨਹੀਂ ਉਹਨੂੰ ਪ੍ਰੋਟੋਕੋਲ ਦੇ ਮੁਤਾਬਕ ਕਰਨੇ ਮਿਲਨੇ ਚਾਹੀਦੇ ਆ ਕੈਬਨਿਟ ਮੰਤਰੀ ਜਿੰਨੀ ਪਰ ਉਹ ਇਹਦਾ ਜਵਾਬ ਮੁੱਖ ਮੰਤਰੀ ਪੰਜਾਬ ਦੇਵੇ ਕਿਉਂਕਿ ਗ੍ਰਹਿ ਮੰਤਰੀ ਵੀ ਉਹਨਾਂ ਕੋਲ ਹੈ ਗ੍ਰੈਸ ਜਿਹੜਾ ਡਿਪਾਰਟਮੈਂਟ ਹੈ ਉਹ ਜਵਾਬ ਦੇਣਗੇ ਕਿ ਕਿਉਂ ਗਨਮਨ ਦਿੱਤੇ ਗਏ ਸੀ ਇਸ ਕਰਕੇ ਨੇ ਦਿੱਤੇ ਗਏ ਗਨਮਨ ਕਿ ਮੇਰੇ ਹਲਕੇ ਜਦੋਂ ਇਲੈਕਸ਼ਨ ਸੀ ਲੋਕਾਂ ਨੂੰ ਖੁਸ਼ ਕਰਨ ਦੇ ਲਈ ਗਨਮਨ ਡਬਲ ਕਰਤੇ ਹੋਣ ਹੁਣ ਉਹਨਾਂ ਨੂੰ ਪਤਾ ਕਿ ਇਲੈਕਸ਼ਨ ਲੁਧਿਆਣੇ ਦੀ ਹੈ ਹੁਣ ਗਨਮਨ ਵਾਪਸ ਲੈ ਲੈ ਗਨਮਨ ਦਾ ਮਸਲਾ ਨਹੀਂ ਹੈ ਅੱਜ ਜਨਤਾ ਨੂੰ ਬਚਾਉਣ ਦਾ ਮਸਲਾ ਹੈ ਗਨਮਨ ਜਾਨ ਆਣ ਕੋਈ ਵਿਸ਼ੇ ਨਹੀਂ ਹੈ ਅੱਜ ਕਰਪਟ ਲੋਕਾਂ ਨੂੰ ਅੰਦਰ ਦੇਣ ਦਾ ਮਸਲਾ ਹੈ ਕਿ ਕਤੂ ਮੁੱਖ ਮੰਤਰੀ ਸਾਹਿਬ ਕਿ ਵਿਜੇ ਸਿੰਘਲਾ ਜੀ ਦੀ ਮੈਂ ਆਡੀਓ ਨਹੀਂ ਸੁਣੀ ਸੀ ਮੈਂ ਉਹਨਾਂ ਦੀ ਇੱਜ਼ਤ ਕਰਦਾ ਵਿਜੇ ਸਿੰਘਲਾ ਚੋਰ ਆ ਕਿ ਕੌਣ ਹੈ ਤੁਸੀਂ ਗਿਆ ਸੀ ਨਹੀਂ ਕਿਹਾ ਮੈਂ ਉਹਨਾਂ ਦੀ ਅੱਜ ਵੀ ਰਿਸਪੈਕਟ ਕਰਦਾ ਉਹ ਬਹੁਤ ਅੱਛੇ ਬੰਦੇ ਆ ਪਰ ਮੈਂ ਜਰਾ ਕਹਿਣਾ ਚਾਹਾਂ ਤਾਂ ਕੋਈ ਖੁਲਾਸੇ ਹੋਊਗੇ ਜਾਂ ਅਮੀ ਤਰਤਨ ਜਿਹੜਾ ਐਮਐਲਏ ਆ ਉਹਦਾ ਪੀਐਫ ਫੜਿਆ ਗਿਆ ਕਿ ਨਹੀਂ ਬੜਾ ਮੈਨੂੰ ਨਹੀਂ ਪਤਾ ਮਿਆਰੀ ਉਹਦੀ ਗੱਲ ਕਰਦਾ ਮੈਂ ਕਹਿਣਾ ਕਿ ਜੇ ਅਗਰ ਮੰਤਰੀ ਦੇ ਖਿਲਾਫ ਮੈਂ ਐਵੀਡੈਂਸ ਦਵਾ ਕਿ ਮੁੱਖ ਮੰਤਰੀ ਮੰਤਰੀ ਦੇ ਖਿਲਾਫ ਕਾਰਵਾਈ ਕਰਨਗੇ ਇਹ ਜਿਹੜਾ ਏਟੀਬੀ ਫੜਿਆ ਗਿਆ ਇਹਦੀ ਤਾਰਾ ਕਿੱਥੇ ਜੁੜਦੀ ਆ ਜਿਹੜੀ ਕੰਪਲੇਟ ਦੇ ਉੱਤੇ ਪਕਸਾ ਦਰਜ ਕੀਤਾ ਗਿਆ ਮੈਂ ਪੂਰੇ মিডিਆ ਨੂੰ ਦੱਸਣਾ ਚਾਹਨਾ ਕਿ ਜਿਹੜੀ ਕੰਪਲੇਨ ਦੇ ਉੱਤੇ 1 ਘੰਟਾ ਪਹਿਲੇ ਜਿਹੜਾ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਏਟੀਪੀ ਨੂੰ ਜੇ ਉਹਦੀ ਕੰਪਲੇਟ ਦੀ ਕਾਪੀ ਬਾਹਰ ਆ ਜਾਵੇ ਤੁਹਾਡੇ ਕੋਲ ਜਨਤਕ ਹੋ ਜਾਏਗਾ ਕਿ ਉਹਨਾਂ ਵਿੱਚ ਕਿਹੜਾ ਕਿਹੜੇ ਲੋਕਾਂ ਦਾ ਨਾਮ ਹੈ ਉਹਨਾਂ ਲੋਕਾਂ ਦੇ ਉੱਤੇ ਮੈਨੂੰ ਪਤਾ ਮੈਂ ਕਹਿ ਤਾ ਰਿਹਾ ਕਿ ਮੰਤਰੀ ਦੇ ਪਰਿਵਾਰ ਦੇ ਸਦਸੇ ਜਿਨ੍ਹਾਂ ਦਾ ਬਾਈ ਨੇਮ ਨਾਮ ਉਸ ਕੰਪਲੇਨ ਦੇ ਵਿੱਚ ਆ ਅਗਰ ਉਹ ਕੰਪਲੇਨ ਦੀ ਕਾਪੀ ਬਾਹਰ ਨਹੀਂ ਦੇਣਗੇ ਮੈਂ মিডিਆ ਨੂੰ ਲੈ ਕੇ ਦਵਾਂਗਾ ਐਫ ਆਈ ਆਰ ਦੇ ਵਿੱਚ ਗੋਲਮੋਲ ਕੀਤਾ ਜਾ ਰਿਹਾ ਉਸ ਐਫਆਈਆ ਜਿਹੜੀ ਵਿਜੀਲੈਂਸ ਨੇ ਕੱਲ ਦਾ ਇਸੇ ਹੀ ਕਾਰਪੋਰੇਸ਼ਨ ਚ ਏਟੀਬੀ ਚੱਕਿਆ ਹੋਇਆ ਪਰ ਤੁਸੀਂ ਦੇਖੋ ਜਲੰਧਰ ਦੇ ਹਾਲਾਤ ਕੀ ਬਣ ਚੁੱਕੇ ਆ ਅੱਜ ਏਟੀਬੀ ਨੂੰ ਛਡਾਣ ਦੇ ਲਈ ਸਵੇਰੇ ਲੋਕ ਜ਼ੋਰ ਲਗਾ ਰਹੇ ਸੀ ਏਟੀਬੀ ਬਚ ਜਵੇ ਏਟੀਬੀ ਕਿਉਂ ਨਹੀਂ ਬਚਿਆ ਕਿ ਮੈਨੂੰ ਲਾਈਵ ਹੋ ਕੇ ਦੱਸਣਾ ਪਿਆ ਅਗਰ ਏਟੀਬੀ ਨੂੰ ਛੱਡਣਗੇ ਤੇ ਮੈਂ ਜਿਹੜੇ ਐਵੀਡੈਂਸ ਮੀਡੀਆ ਨੂੰ ਦਵਾਂਗਾ ਕਿਉਂਕਿ ਮੀਡੀਆ ਕੈਸਾ ਦਰ ਹੈ ਚੌਥਾ ਸਭ ਮੈਂ ਕਿ ਜਿੱਥੇ ਕਿਸੇ ਦੀ ਆਵਾਜ਼ ਨਹੀਂ ਸੁਣੀ ਜਾਂਦੀ ਉੱਥੇ ਮੀਡੀਆ ਜਿਹੜੀ ਆਵਾਜ਼ ਉਚਾਉਂਦੀ ਆ ਮੈਂ ਤੁਹਾਨੂੰ ਇਹ ਹੀ ਬੇਨਤੀ ਕਰਾਂਗਾ ਸੱਚ ਔਰ ਝੂਠ ਦੀ ਲੜਾਈ ਹੈ ਅ ਤੇ ਸੀਐਮ ਸਾਹਿਬ ਮੇਰੇ ਤੇ ਐਫਆਈਆ ਕਰਨ ਨਹੀਂ ਤੇ ਉਸ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹ ਬੇਨਤੀ ਆ ਉਸ ਕਰਪਟ ਮੰਤਰੀ ਔਰ ਇਹ ਪੁੱਤਰ ਦੇ ਖਿਲਾਫ ਐਫਆਰ ਕੀਤੀ ਜਾਏ ਜਿੱਦੋ ਜੀ ਸੈਂਟਰ ਹਲਕੇ ਦੇ ਨੇਤੇ ਨਾਮ ਆ ਰਿਹਾ ਉਹਦੇ ਨਾਮ ਵੀ ਤਾਂ ਲੱਗਦਾ ਕਿ ਹੈਗਾ ਇਹ ਮੇਰੇ ਹਸਾਬ ਦੇ ਨਾਲ ਜਿਹੜਾ ਕੱਲ ਦਾ ਮੀਡੀਆ ਚੱਲ ਰਿਹਾ ਉਹ ਗਲਤ ਹੈ ਇਹ ਸੈਂਟਰ ਹਲਕੇ ਦੇ ਨਾਲ ਏਟੀਪੀ ਨਹੀਂ ਫੜਿਆ ਗਿਆ ਏਟੀਪੀ ਦੀ ਜਿਹੜੀ ਰੈਸਟ ਪਈ ਹੈ ਜਲੰਧਰ ਵੈਸਟ ਦੇ ਕਰਕੇ ਪਈ ਹੈ ਜਲੰਧਰ ਵੈਸਟ ਦੀ ਇਹ ਕੰਪਲੀਟ ਹੈ 11 ਲੋਕਾਂ ਨੇ ਕਮਪਲੇਂਟਾਂ ਦਿੱਤੀਆਂ 11 ਲੋਕਾਂ ਕੋ ਧੱਕੇ ਨਾਲ ਪੈਸੇ ਲੈ ਗਏ ਆ ਉਹਨਾਂ ਦੇ ਵਿੱਚ ਉਹ 8 ਅਪਰੂਵ ਕੀਤੀਆਂ 7 ਕਰਨੀਆਂ ਕਿਉ ਜਿਹੜੀ ਵਿਜੀਲੈਂਸ ਨੂੰ ਕਮਿਟੀਾਂ ਦਿੱਤੀਆਂ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਹੋ ਰਹੀ ਉਹਨਾਂ ਦੇ ਵਿੱਚ ਜਿਹੜਾ ਪਹਿਲਾ ਨਾਮ ਹੈ ਉਹ ਸਰਕਾਰ ਦੇ ਚੁਣੇ ਹੋਏ ਰਿਸ਼ਤੇਦਾਰਾਂ